ਇਹ ਹਾਦਸਾ ਜੀ ਸਵੇਰੇ।
ਹਾਂਜੀ ਦੋਸਤੋ, Jatt vibe ਚੈਨਲ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਅੱਜ ਦੀ ਇਸ ਵੀਡੀਓ ਦੇ ਵਿੱਚ ਬਹੁਤ ਹੀ ਤਾਜ਼ਾ ਖਬਰ ਲੈ ਕੇ ਆ ਚੁੱਕੇ ਹਾਂ ਦੋਸਤੋ। ਜਿਵੇਂ ਕਿ ਤੁਹਾਨੂੰ ਸਭ ਨੂੰ ਦੱਸ ਦਈਏ ਦੋਸਤੋ ਕਿ Patiala ਦੇ ਵਿਖੇ ਇੱਕ ਬੱਸ ਪਲਟ ਗਈ ਹੈ ਅਤੇ ਸਵਾਰੀਆਂ ਨੂੰ ਬਹੁਤ ਹੀ ਜ਼ਿਆਦਾ ਸੱਟਾਂ ਲੱਗੀਆਂ ਹਨ ਜੋ ਅਤੇ ਉਹਨਾਂ ਵਿੱਚੋਂ ਕਈ ਸਵਾਰੀਆਂ ਹਸਪਤਾਲ ਦੇ ਵਿੱਚ ਦਾਖਲ ਵੀ ਹਨ। ਹਜੇ ਤੱਕ ਪੂਰੀ ਗੱਲ ਦਾ ਪਤਾ ਤਾਂ ਨਹੀਂ ਚੱਲਿਆ, ਜਿਸ ਦੀ ਕਿ ਪੂਰੀ ਵੀਡੀਓ ਤੁਸੀਂ ਅੱਗੇ ਦੇਖੋਗੇ। ਉਸ ਵੀਡੀਓ ਨੂੰ ਦੇਖਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਅਤੇ ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਵਿੱਚ ਜਰੂਰ ਦਿਓ ਅਤੇ ਇਦਾਂ ਦੀ ਹੀ ਲੇਟੈਸਟ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ।
ਇਹ ਹਾਦਸਾ ਜੀ ਸਵੇਰੇ 4 ਵਜੇ ਹੋਇਆ Patiala ਨਵੇਂ ਬੱਸ ਅੱਡੇ ਤੇ। ਸਵਾਰੀਆਂ ਦੇ ਸੱਟਾਂ ਬਹੁਤ ਦੇ ਵੱਜੀਆਂ ਨੇ, ਪਰ ਉਹ ਬਚਤ ਰਹਿ ਗਈ, ਕੋਈ ਇੰਨਾ ਨੁਕਸਾਨ ਜ਼ਿਆਦਾ ਨਹੀਂ ਹੋਇਆ ਬਹੁਤ। ਚਲੋ ਦੁਆ ਕਰੋ ਵੀ ਸਾਰੇ ਠੀਕ ਠਾਕ ਹੋਣ।